ਹਾਂਜੀ ਮਿੱਤਰੋ, ਹਨੇਰੀ ਆ ਗਈ ਕਾਫੀ ਤੇ ਹਨੇਰੀ ਜ਼ਿਆਦਾ, ਛਿੱਟਾਂ ਥੋੜ੍ਹੀਆਂ ਆਈਆਂ ਸੀ, ਪਰ ਹੁਣ ਸਾਡਾ ਵੀ ਮਨ ਨਹੀਂ ਕਰ ਰਿਹਾ ਕੰਮ ਕਰਨ ਨੂੰ, ਇਸ ਕਰਕੇ ਆਪਾਂ ਚੱਲ ਪਏ ਘਰਾਂ ਨੂੰ ਹੁਣ ਤੇ ਸਵੇਰੇ ਕਰਾਂਗੇ। ਮੰਡ 'ਚ ਡੇ ਸੀ ਵੈਰੋਵਾਲ ਦੇ ਲਾਗੇ। ਚਲੋ ਬਹੁਤ ਵਧੀਆ ਕੰਮ ਚੱਲ ਰਿਹਾ ਹੈ ਉੱਦਾਂ ਤੇ ਮਾਮੇ ਵਾਲਾ ਸਾਡਾ ਜਾ ਰਿਹਾ ਅੱਗੇ ਅੱਗੇ, ਅਸੀਂ ਪਿੱਛੇ ਪਿੱਛੇ ਆ। ਕੰਮ ਵੀ ਬਹੁਤ ਸੋਹਣਾ ਕੀਤਾ, ਇੰਜੋਏ ਬੜਾ ਕੀਤਾ ਅਸੀਂ। ਜਿੰਨਾ ਆਂਦੇ ਹੁੰਦੇ ਨਾ ਵੀ ਘੱਟ ਕਹੋ ਤੇ ਓਨਾ ਹੀ ਬਹੁਤ ਜ਼ਿਆਦਾ ਇੰਜੋਏ ਕੀਤਾ। ਦਿਲ ਖੁਸ਼ ਹੋ ਗਿਆ ਗੱਭਰੂਆਂ ਨਾਲ ਮਿਲ ਕੇ। ਮੁੰਡੇ ਬਹੁਤ ਸੋਹਣੇ ਸਾਰੇ, ਵਧੀਆ ਸੁਭਾਅ ਸੀ ਇਹਨਾਂ ਦਾ, ਹਾਸਾ ਖੇਡੀਆਂ ਕੀਤੀਆਂ ਘੜੀ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਸਵੇਰੇ ਚਲਾਵਾਂਗੇ ਆਪਾਂ। ਹਨੇਰਾ ਵੀ ਕਾਫੀ ਹੋ ਗਿਆ ਉੱਦਾਂ ਤੇ ਨਾ ਹਨੇਰੀ ਦੇ ਕਾਰਨ ਹੁਣ ਲਾਈਟ ਚੱਲ ਜਾਂਦੀ ਆ ਤੇ ਦਿਖਦਾ ਕੁੱਖ ਵੀ ਨਹੀਂ ਆ, ਤੇ ਆਪਣੇ ਬਸ ਟਰੈਕਟਰਾਂ ਦੀਆਂ ਲਾਈਟਾਂ ਚੱਲਣੀਆਂ ਦੋਵਾਂ ਦੀਆਂ। ਚਲੋ ਇਹ ਗੁਰੂ ਦੀ ਨਗਰੀ ਖਡੂਰ ਸਾਹਿਬ ਤੇ ਡਏ ਸੀ ਆਪਾਂ ਚੱਲਣ। ਆਪਣੇ ਨਾਨਕੇ ਉੱਥੇ ਮਾਮਾ ਜੀ ਆ, ਉਹਨਾਂ ਦੇ ਡੇ ਕਰਨ। ਅੱਗੇ ਜਾ ਕੇ ਥੋੜ੍ਹੀ ਵੀਡੀਓ ਕਰਾਂਗੇ ਰਿਕਾਰਡ ਆਪਣੇ ਖਡੂਰ ਸਾਹਿਬ ਸ਼ਹਿਰ ਦੀ। ਮੇਰੀ ਬਹੁਤ ਸੋਹਣੀ ਸਿਟੀ ਆ ਖਡੂਰ ਸਾਹਿਬ ਸ਼ਹਿਰ, ਨੌਆਂ ਗੁਰੂਆਂ ਦੀ ਧਰਤੀ ਆ। ਉਹ ਕਹਿੰਦੇ ਹੁੰਦੇ ਜਿਹਨੇ ਵੇਖਿਆ ਨਹੀਂ ਹਜ਼ੂਰ ਸਾਹਿਬ, ਉਹ ਵੇਖ ਲੈ ਖਡੂਰ ਸਾਹਿਬ। ਸੋ ਆਪਾਂ ਜਿਹੜੇ ਲੋਕ ਲਾਗੇ ਰਹਿੰਦੇ ਸਗੋਂ ਘੱਟ ਆਉਂਦੇ ਆ, ਤੇ ਜਿਹੜੇ ਦੂਰੋਂ ਦਰਸ਼ਨ ਕਰਨ ਆਉਂਦੇ ਆ, ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਚਲੋ ਵਧੀਆ ਗੱਲ ਆ। ਇਹ ਬਹੁਤ ਤੇਜ਼ ਚਲਾਉਂਦੇ ਆ ਜੇ ਨਾ ਥੋੜ੍ਹਾ ਜਵਾਕ ਆ, ਜਵਾਕ ਕਹਿਣਾ ਸਾਡੇ ਤੋਂ ਤਾਂ ਵੱਡੇ ਹੋ ਗਏ ਹੁਣ ਉੱਦਾਂ, ਪਰ ਬਹੁਤ ਤੇਜ਼ ਚਲਾਉਂਦੇ ਟਰੈਕਟਰ, ਇੰਨਾ ਚਲਾਉਣਾ ਨਹੀਂ ਚਾਹੀਦਾ। ਮੈਂ ਤੇ ਸਗੋਂ ਮੈਨੂੰ ਜਦੋਂ ਕੋਈ ਟਰੈਕਟਰ ਗਲਤ ਇਸ ਤਰ੍ਹਾਂ ਵਾਹੁੰਦਾ ਤੇ ਮੈਨੂੰ ਗੁੱਸਾ ਆਉਂਦਾ ਵੇਖ ਕੇ। ਕੀ ਕਹਿ ਸਕਦੇ ਹਾਂ ਆਪਾਂ ਕਿਸੇ ਨੂੰ। ਇਹਨਾਂ ਨਾਲ ਕਰ ਲਈਦੀਆਂ ਹਾਸੇ ਮਜ਼ਾਕੀਆਂ ਬਥੇਰੀਆਂ ਕੀਤੀਆਂ, ਇੰਜੋਏ ਜ਼ਿਆਦਾ ਕੀਤਾ, ਕੰਮ ਅਸੀਂ ਘੱਟ ਕੀਤਾ ਵਾ। ਚਲੋ ਕਰਦੇ ਹਾਂ ਅੱਗੇ ਜਾ ਕੇ ਫਿਰ ਵੀਡੀਓ ਰਿਕਾਰਡ ਕਰਦੇ ਹਾਂ ਆਪਾਂ ਖਡੂਰ ਸਾਹਿਬ ਜਾ ਕੇ ਸ਼ਹਿਰ ਦੇ ਵਿੱਚ।